ਹਾਲੈਂਡ ਹਾਲੈਂਡ ਹੀ ਕਰਤੇ ਬਾਈ ਅੱਜ ਕਹਿੰਦੇ ਗੀਤੇ ਰਾਮਨਗਰ ਵਾਲੇ ਨੇ। ਨਿਗਾਹ ਮਾਰ ਲਓ ਕਰਾਂ, ਲਾਈਨ ਲਾਈ ਪਈ ਆ ਪਤੰਦਰ, ਬਹੁਤ ਸ਼ੌਕੀਨ ਹਾਲੈਂਡਾਂ ਦਾ ਇਹ। ਤੇ ਟਰੈਕਟਰ ਬਾਈ ਨੇ ਸੇਲ ਕਰਨੇ ਆ, 6 ਟਰੈਕਟਰ ਸੇਲ ਕਰਨੇ ਆ ਅੱਜ ਭਰਾਵੋ। ਤੁਹਾਨੂੰ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦੇ ਦਾਂਗੇ। ਕਿਉਂ ਗੀਤੇ, ਕੀ ਹਾਲ ਆ?
ਵਧੀਆ ਬਾਈ, ਠੀਕ।
ਹਾਲੈਂਡ ਦਾ ਪੂਰਾ ਕਹਿੰਦੇ ਮਾਹਰ ਆ ਮੁੰਡਾ, ਕਹਿੰਦੇ ਪੱਕੇ ਹਾਲੈਂਡ ਵਾਲੇ ਲਿਖਾ ਰੱਖਿਆ ਮੈਂ ਪਰ ਮੂਰੇ। ਤੇ ਅੱਜ ਤੁਹਾਨੂੰ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦੇ ਦਾਂਗੇ। ਬਹੁਤ ਸੋਹਣੇ ਸੋਹਣੇ ਟਰੈਕਟਰ ਆ, ਸਾਰੇ ਟਰੈਕਟਰ ਹਰਿਆਣਾ ਨੰਬਰ ਹੈ ਨਾ?
ਹਰਿਆਣਾ ਨੰਬਰ।
ਹਰਿਆਣਾ ਨੰਬਰ ਹੋਣਗੇ। 12 ਮਾਡਲ ਤੋਂ ਉੱਪਰ ਐਨਓਸੀ ਮਿਲ ਜੂ ਹਰੇਕ ਟਰੈਕਟਰ ਦੀ। ਤੇ ਸ਼ੁਰੂਆਤ ਕਰਦੇ ਆਪਾਂ 14 ਮਾਡਲ ਤੋਂ। ਲੈ ਗੀਤੇ, ਦੱਸੀ ਇਹਦੇ ਬਾਰੇ ਜਾਣਕਾਰੀ ਦੇ।
2014 ਮਾਡਲ ਆ, ਸਪੈਸ਼ਲ ਐਡੀਸ਼ਨ ਆ ਨੀਲੇ ਮਗਰਾੜਾਂ ਚ।
ਠੀਕ ਹੈ। ਸਪੈਸ਼ਲ ਐਡੀਸ਼ਨ ਆ ਗਿਆ ਨੀਲੇ ਮਰਗਾੜਾਂ ਦੇ ਵਿੱਚ, ਜਿਹੜੇ ਭਰਾ ਪਸੰਦ ਕਰਦੇ ਆ ਟਰੈਕਟਰ ਯਾਰ ਬਹੁਤ ਸਾਫ ਸੁਥਰਾ ਸੋਹਣਾ ਪਿਆ।
ਆਹ ਨਟ ਨੋਟ ਦਿਖਾ ਦੇ ਸਾਰੇ, ਪੂਰਾ ਜਰਨੀ ਕਿਤੇ ਟਰੈਕਟਰ।
ਹਾਂ, ਠੀਕ ਹੈ, ਪੂਰਾ ਸੋਹਣਾ ਪਿਆ ਯਾਰ। ਸ਼ੋਅ ਸ਼ੂ ਦਾ ਚੈੱਕ ਕਰ ਲਓ, ਮਰਗਾੜਾਂ ਮਰਗੂੜਾਂ ਦਾ ਬਹੁਤ ਸਾਫ ਸੁਥਰਾ ਪਿਆਗਾ। ਟਾਇਰ ਟਰੈਕਟਰ ਦੇ ਚਾਰੇ ਨਵੇਂ ਆ ਹਨਾ?
ਫਾਈਬਰ ਵਾਲੀ ਛਾਤਰੀ ਵੀ ਨਾਲ ਦੀ ਹੈ। ਤੁਹਾਡਾ
ਤੇ ਛਤਰੀ ਛੁਤਰੀ ਵੀ ਨਾਲ ਦੀ ਪਈ ਆ, ਮਗਰੋਂ ਮਗਰੋਂ ਚੈੱਕ ਕਰ ਲਓ ਬਾਈ। ਪੂਰਾ ਸਾਫ ਸੁਥਰਾ ਤੇ ਸੋਹਣਾ ਟਰੈਕਟਰ ਪਿਆ ਮਾਡਲ ਦੇ ਹਿਸਾਬ ਦੇ ਨਾਲ। ਨਵੇਂ ਟਾਇਰ ਆ, ਕਨੋਪੀ ਕਨੂਪੀ ਜਿਹੜੀ ਕੰਪਨੀ ਵੱਲੋਂ ਆਉਂਦੀ ਆ ਉਹ ਬਾਈ ਲੱਗੀ ਹੋਈ ਆ ਟਰੈਕਟਰ ਤੇ, ਯੂਜੀ ਗੇਅਰ ਦੇ ਵਿੱਚ ਆ ਗਿਆ। ਤੇ ਕੀ ਡਿਮਾਂਡ ਕਰਦੇ ਇਹਦੀ?
5,10,000 ਰੁਪਿਆ ਰੇਟ ਆ।
5,10,000 ਰੁਪਏ ਦਾ ਰੇਟ ਆ ਗਿਆ ਇਹਦੇ ਚ।
4,90,000 ਟਰੈਕਟਰ ਦੇ ਦਾਂਗੇ।
4,90,000 ਦਾ। ਵੀਡੀਓ ਸ਼ੇਅਰ ਕਰਕੇ ਆਜੋ, ਪੇਜ ਨੂੰ ਫੋਲੋ ਕਰਕੇ ਆਜੋ। ਹਲਕਾ ਫੁਲਕਾ ਬਾਈ ਹੋਰ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਕਰਵਾਇਆ ਜਾਊਗਾ। ਟਰੈਕਟਰ ਤੁਹਾਨੂੰ ਚਾਰੇ ਪਾਸੇ ਦਿਖਾਤਾ ਆਪਾਂ। ਤੇ ਅੱਗੇ ਗੱਲ ਕਰਦੇ ਆਂ 2012 ਮਾਡਲ ਦੀ। ਅੱਛਾ, ਇਹਦੇ ਬਾਰੇ ਦੇ ਦੇ ਜਾਣਕਾਰੀ।
ਇਹ ਪਲੱਸ ਆ ਗਿਆ, 3 ਸਪੀਡ ਡਬਲ ਡਿਸਟ੍ਰੀਬਿਊਟਰ, ਟਰਬੋ ਵਾਲਾ।
ਇਹ ਪਲੱਸ ਵਾਲਾ ਟਰਬੋ ਵਾਲਾ ਆ ਗਿਆ ਤੇ ਦੂਜਾ ਟਰਬੋ ਵਾਲਾ, ਟਰਬੋ ਵਾਲਾ ਆ ਗਿਆ ਭਰਾ। 55 HP ਦੇ ਵਿੱਚ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਕਨੋਪੀ ਕਨੂਪੀ ਡੈਕ ਡੁੱਕ ਕਹਿੰਦੇ ਮੁੰਡੇ ਨੇ ਪੂਰੇ ਸ਼ਕੀਨ ਲਾ ਰੱਖਿਆ ਹੈਗਾ। ਤੇ ਟਾਇਰਾਂ ਦੀ ਕੰਡੀਸ਼ਨ ਕੀ ਹੈ ਇਹਦੀ?
ਟਾਇਰ ਹੈਗੇ ਆ ਪਿਛਲੇ 75 80 ਪੈਸੇ ਟਾਇਰ।
ਠੀਕ ਆ। ਤੇ ਅਗਲੇ?
ਅਗਲੇ ਹੈਗੇ ਆ ਅੱਧੇ ਕੁ ਟਾਇਰ ਹੈਗੇ ਆ।
ਠੀਕ ਹੈ, ਅੱਧੇ ਹੈਗੇ ਆ ਭਰਾਵੋ। ਨਿਗਾਹ ਮਾਰ ਲਓ ਟਰੈਕਟਰ ਦੇ, ਟਰੈਕਟਰ ਬਹੁਤ ਸੋਹਣਾ ਵਿੱਚ ਭਰਾ ਟਰਬੋ ਵਾਲਾ ਭਾਲਦਾ ਜਿਹੜਾ 55 HP ਦੇ ਵਿੱਚ। ਚਾਰੇ ਪਾਸੋਂ ਤੁਹਾਨੂੰ ਆਪਾਂ ਟਰੈਕਟਰ ਦਿਖਾ ਦਿੰਨੇ ਆ ਤੇ ਕੱਲੀ ਕੱਲੀ ਜਾਣਕਾਰੀ ਤੁਹਾਨੂੰ।
4,60,000 ਰੁਪਏ ਰੇਟ ਆ।
ਅੱਛਾ, 4,60,000 ਰੁਪਿਆ ਡਿਮਾਂਡ ਆ ਗਈ। ਟੌਪ ਵਾਲਾ ਮਾਡਲ ਆ ਗਿਆ, 3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ।
4,40,000 ਟਰੈਕਟਰ ਦੇ ਦਾਂਗੇ।
4 ਲੱਖ ਤੇ 40,000 ਦਾ, 4,60,000 ਰੁਪਏ ਡਿਮਾਂਡ ਆ, ਐਨਓਸੀ ਟਰੈਕਟਰ ਦੀ ਮਿਲ ਜੂ।
40,000।
ਅੱਗੇ ਹੋਰ ਹੈਗਾ ਸੁਪਰ, ਜਿਹੜੇ ਭਰਾ ਸੁਪਰ ਪਸੰਦ ਕਰਦੇ ਉਹਨਾਂ ਵਾਸਤੇ ਬਹੁਤ ਸੋਹਣਾ ਟਰੈਕਟਰ ਹੈਗਾ।
2015 ਮਾਡਲ ਆ।
2015 ਮਾਡਲ ਹੈਗਾ ਯਾਰ। ਟਾਇਰ ਟੂਰ ਦੇਖ, ਹਾਂ ਟਾਇਰ ਚੈੱਕ ਕਰੋ ਮੰਦਰ, ਪੂਰੇ ਐ ਘੈਂਟ ਪਵਾਈ ਬੈਠਾਗਾ।
20 22,000 ਦੇ ਮੂਹਰਲੇ ਟਾਇਰ ਆ ਟਰੈਕਟਰ ਦੇ।
BKT ਦੇ ਟਾਇਰ ਨੇ ਤੇ ਕੰਡੀਸ਼ਨ ਚਾਰੇ ਪਾਸੋਂ ਚੈੱਕ ਕਰ ਲਓ। 2015 ਮਾਡਲ, ਨਵੇਂ ਆ ਬਾਈ ਚਾਰੇ ਟਾਇਰ, ਮਗਰਲੇ ਵੀ MRF ਦੇ ਆ। ਠੀਕ ਆ, ਪੂਰਾ ਸੋਹਣਾ ਟਰੈਕਟਰ ਆ, ਕਨੋਪੀ ਕਨੂਪੀ ਟਰੈਕਟਰ ਤੇ ਲੱਗੀ ਹੋਈ ਆ। ਉਹਨੂੰ ਮਗਰੋਂ ਮਗਰੋਂ ਦਿਖਾ ਦਿੰਦਾ। ਮਰਗਾੜਾਂ ਦੇ ਵਿੱਚ ਪ੍ਰਾਈਮਰ ਜ਼ਰੂਰ ਕਾਲਾ ਵੱਜਿਆ ਹੋਇਆ ਹੈਗਾ ਤੇ ਸੋਹਣੇ ਪਏ ਨੇ ਮਰਗਾੜ। ਮਗਰੋਂ ਮਗਰੋਂ ਚੈੱਕ ਕਰ ਲਓ। ਡੰਡਾ ਫੱਟੀ ਛਤਰੀ ਹਰੇਕ ਟਰੈਕਟਰ ਨਾਲ ਮਿਲੂ?
ਹਾਂ ਬਾਈ, ਮਿਲ ਜੂ ਸਾਰਾ।
ਠੀਕ ਹੈ, ਡੰਡਾ ਫੱਟੀ ਛਤਰੀ ਬਾਈ ਹਰ ਇੱਕ ਟਰੈਕਟਰ ਨਾਲ ਮਿਲ ਜੂ। ਘੋੜਾ ਵੈਂਪਰ ਲੱਗਿਆ ਹੋਇਆ ਹੈਗਾ। ਤੇ ਇਹਦੀ ਕੀ ਡਿਮਾਂਡ ਕਰਦੇ ਆ 15 ਮਾਡਲ ਦੀ?
5,10,000 ਰੁਪਿਆ, 4,90,000 ਦੇ ਦੇ ਦਾਂਗੇ।
4,90,000 ਰੁਪਏ ਦਾ ਇਹ ਟਰੈਕਟਰ ਬਣ ਜੂ। 2015 ਮਾਡਲ, 5,10,000 ਰੁਪਏ ਬਾਈ ਡਿਮਾਂਡ ਕਰਦੇ ਆ।
ਤੇ ਅੱਗੇ ਦਿਖਾਉਣੇ ਆ ਬਾਈ ਤੁਹਾਨੂੰ 2012 ਮਾਡਲ ਹੋਰ ਆ ਗਿਆ, ਇਹਦੇ ਬਾਰੇ ਦੇ ਦੇ ਜਾਣਕਾਰੀ।
2012 ਮਾਡਲ, 2 ਸਪੀਡ ਆ।
ਇਹ 2 ਸਪੀਡ ਦੇ ਵਿੱਚ ਆ ਗਿਆ, ਠੀਕ ਹੈ।
ਮਗਰਲੇ ਟਾਇਰ 70 ਕੁ ਪੈਸੇ ਆ।
ਮਗਰਲੇ ਟਾਇਰ ਪਏ ਨੇ 70 ਪੈਸੇ, ਮੂਹਰਲੇ ਪਏ ਨੇ 40-50 ਪੈਸੇ।
ਮੂਹਰਲੇ ਡਾਊਨ ਹੀ ਆ।
ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਕਨੋਪੀ ਕਨੂਪੀ ਇਹਤੇ ਵੀ ਲੱਗੀ ਹੋਈ ਆ। ਜਿਹੜੇ ਭਰਾਵਾਂ ਨੇ ਥੋੜੇ ਰੁਪਏ ਲਾਉਣੇ ਆ, 2 ਸਪੀਡ ਦੇ ਵਿੱਚ ਟਰੈਕਟਰ ਭਾਲਦੇ ਆ, ਉਹਨਾਂ ਵਾਸਤੇ ਟਰੈਕਟਰ ਬਹੁਤ ਚੰਗਾ ਹੈਗਾ, ਸਾਫ ਸੁਥਰਾ ਪਿਆ, ਸੁੱਕਾ ਪਿਆ ਯਾਰ। ਇਹ ਵਾਸਤੇ ਟਰੈਕਟਰ ਦੇਖ ਲਓ, ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੱਸਤੀ, 70 ਪੈਸੇ ਆ। ਮਰਗੈੜਾ ਮਰੂੜਾਂ ਦਾ ਚੈੱਕ ਕਰ ਲਓ, ਬਹੁਤ ਸੋਹਣਾ ਟਰੈਕਟਰ ਪਿਆ। ਮਗਰੋਂ ਮੂਹਰੋਂ ਬਾਈ ਚੈੱਕ ਕਰ ਲਓ, ਡੰਡਾ ਫੱਟੀ ਛਤਰੀ ਜਮਾਂ ਨਾਲ ਮਿਲੂਗਾ। ਚਾਰੇ ਪਾਸੇ ਕੰਡੀਸ਼ਨ ਚੈੱਕ ਕਰੀ ਚਲੋ ਟਰੈਕਟਰ ਦੀ, ਤੁਹਾਨੂੰ ਐਂ ਦਿਖਾ ਦਾਂਗੇ ਬਾਈ ਕੱਲਾ ਕੱਲਾ ਨਟ ਜਮਾਂ। ਕਨੋਪੀ ਕਨੂਪੀ ਟਰੈਕਟਰ ਤੇ ਲੱਗੀ ਆ। 2012 ਮਾਡਲ ਆ ਤੇ ਡਿਮਾਂਡ ਇਹਦੀ ਕਰਦਾ ਬਾਈ 3,48,000 ਰੁਪਿਆ। ਕੀ ਮਾਣ ਤਾਣ ਕਰ ਦੇਂਗੇ ਤੂੰ?
ਇਹ ਦੇ ਦਿਆਂਗੇ ਬਾਈ 3 ਲੱਖ ਤੇ 26,000 ਦਾ ਟਰੈਕਟਰ ਦੇ ਦਾਂਗੇ।
3,26,000 ਰੁਪਏ ਦਾ, ਠੀਕ ਆ। ਮੌਕੇ ਤੇ ਆਉਂਗੇ ਭਰਾਵੋ, ਹਲਕਾ ਫੁਲਕਾ ਮਾਣ ਤਾਣ ਹੋਰ ਹੋ ਜਾਊਗਾ। ਟਰੈਕਟਰਾਂ ਬਾਰੇ ਜਾਣਕਾਰੀ ਲੈਣੀ ਤਾਂ ਬਾਈ ਨਾਲ ਸੰਪਰਕ ਕਰੀ ਚੱਲਿਓ। ਅੱਗੇ ਆ ਗਿਆ 2014 ਮਾਡਲ, ਇਹ ਵੀ ਸੁਪਰ ਵਾਲਾ ਮਾਡਲ ਆ ਗਿਆ ਹਨਾ।
ਹਾਂ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ।
3 speed double distributor, top model ਦੇ ਵਿੱਚ ਇਹ ਆ ਗਿਆ। ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਜਮਾਂ ਨਵੀਂ ਪਈ ਆ ਮਗਰਲੇ ਦਾ ਹਨਾ, ਮੂਹਰਲੇ ਪਏ ਨੇ 80 ਪੈਸੇ।
ਹਾਂ, ਮਗਰਲੇ ਜਮਾ ਨਵੇਂ, ਮੂਹਰਲੇ 80 ਪੈਸੇ।
50 HP ਦੇ ਵਿੱਚ ਕਨੋਪੀ ਕਨੂਪੀ ਬਾਈ, ਡੈਕ ਡੁੱਕ ਇਹਦੇ ਵੀ ਲੱਗਿਆ। ਕਿਤੇ ਇੰਜਨ ਗੇਅਰ ਦੇ ਕਿਵੇਂ ਆਪਣੇ ਸਾਰੇ ਟਰੈਕਟਰ ਬਈ?
ਪੂਰੇ ਫੁੱਲ ਚੰਗੇ ਆ ਬਈ ਟਰੈਕਟਰ।
ਬਾਹ ਕੇ ਚੈੱਕ ਕਰਕੇ ਲਿਆ ਸਕਦਾ ਬੰਦਾ, ਠੀਕ ਹੈ।
ਬਾਹ ਕੇ ਚੈੱਕ ਕਰਕੇ ਘਰੋਂ ਬੰਦਾ ਲਿਜਾ ਸਕਦਾ ਗਾ।
ਉਹ ਮਤਲਬ ਮਗਰੋਂ ਮਗਰੋਂ ਚੈੱਕ ਕਰ ਲਓ ਲਿੰਕਾਂ ਲੁੰਕਾਂ ਦਾ, ਠੀਕ ਆ।
ਅਪੋਲੋ ਦੇ ਟਾਇਰ ਆ ਟਰੈਕਟਰ ਦੇ।
ਪੋਲੋ ਦੇ ਜਮਾਂ ਨਵੇਂ ਚਾਰੇ ਤਾਜ਼ੇ ਟਾਇਰ ਆ ਬਾਈ ਮਗਰਲੇ। ਲੋ ਹਜੇ ਤੱਕ ਨਾ ਜਮਾਂ ਅੱਖਰ ਵੀ ਨਹੀਂ ਢਏ, ਕੁਛ ਵੀ ਨਹੀਂ ਚੱਲਿਆ ਟਾਇਰ ਪਵਾ ਕੇ ਪੂਰਾ ਯਾਰ। ਇੰਜਨ ਗੇਅਰ ਦਾ ਜਮਾ ਓਕੇ ਹੈ, ਠੀਕ ਆ।
ਹਾਂ, 4,65,000 ਰੁਪਏ ਰੇਟ ਆ।
ਟੌਪ ਵਾਲਾ 4,65,000 ਰੁਪਏ ਟਰੈਕਟਰ ਦੀ ਡਿਮਾਂਡ।
4,40,000 ਦਾ ਦੇ ਦਾਂਗੇ।
ਕਿੰਨੇ ਦਾ?
4,40,000 ਦਾ।
4,40,000 ਰੁਪਏ ਦਾ। NOC ਮਿਲ ਜੂ, ਹਰਿਆਣਾ ਨੰਬਰ ਆ। ਅੱਗੇ ਇੱਕ ਹੋਰ ਆ ਗਿਆ 14 ਮਾਡਲ, ਇਹਦੇ ਬਾਰੇ ਵੀ ਦੇ ਦੇ ਜਾਣਕਾਰੀ।
2014 ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ।
ਠੀਕ ਹੈ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਦੇ ਵਿੱਚ ਇਹ ਆ ਗਏ। ਭਰਾ ਤੁਹਾਨੂੰ ਰੇਟ 'ਚ ਬਣ ਜੂ ਟਰੈਕਟਰ। ਇਹ ਸਿੰਪਲ ਜਿਹੜੇ ਭਰਾ ਚਾਹੁੰਦੇ ਹੁੰਦੇ ਵੀ ਅਸੀਂ ਭਾਈ ਸਮਾਨ ਸਮੂਨ ਵਾਲਾ ਲੈਣਾ ਹੈ ਟਰੈਕਟਰ, ਅਸੀਂ ਤਾਂ ਵਾਹੁਣਾ ਹੀ ਹੈ ਥੋੜੇ ਰੁਪਈਆਂ ਦੇ ਵਿੱਚ। ਟਾਇਰਾਂ ਦੀ ਕੰਡੀਸ਼ਨ ਪਈ ਆ ਇਹਦੀ 80-85 ਪੈਸੇ ਹਨਾ।
85 ਪੈਸੇ ਟਾਇਰ ਪਏ ਆ ਟਰੈਕਟਰ ਦੇ ਪਿੱਛੇ।
ਹਾਂ, ਟਰੈਕਟਰ ਯਾਰ ਸੋਹਣਾ ਪਿਆ ਵੀ ਬਹੁਤ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, 3 ਸਪੀਡ ਦੇ ਵਿੱਚ ਆ ਗਿਆ। ਵਧੀਆ ਆਹ ਜਿਸਤੀ ਹੁੱਡ ਲੱਗਿਆ ਹੋਇਆ ਹੈਗਾ, ਕਿਸੇ ਭਰਾ ਨੇ ਲੈਣਾ ਜਿਸਤੀ ਹੁੱਡ ਲੱਗਿਆ ਹੋਇਆ ਹੈਗਾ ਟਰੈਕਟਰ ਦੇ, ਪੂਰਾ ਹੈਵੀ ਹੁੱਡ ਹੁੰਦੇ ਆ ਹਰਿਆਣੇ ਦੇ ਵਿੱਚ। ਤੇ ਮਗਰੋਂ ਮਗਰੋਂ ਚੈੱਕ ਕਰ ਲਓ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਟਾਇਰ ਪੂਰੇ ਸੋਹਣੇ ਪਏ ਨੇ BKT ਦੇ, 85 ਪੈਸੇ ਟਾਇਰ ਹੈਗੇ। ਮਰਗਾੜ ਦੇ ਵਿੱਚ ਪ੍ਰਾਈਮਰ ਜ਼ਰੂਰ ਵੱਜਿਆ ਹੋਇਆ ਕਾਲਾ। ਤੇ ਨਿਗਾਹ ਮਾਰ ਲਓ। ਇਹਦਾ ਕੀ ਡਿਮਾਂਡ ਕਰਦੇ ਆਪਾਂ?
4,35,000 ਰੇਟ ਆ।
ਠੀਕ ਹੈ,
4 ਲੱਖ ਤੇ 20,000 ਦਾ ਦੇ ਦਾਂਗੇ।
4,20,000 ਦਾ, 20 ਤਾਂ ਮਾੜੀ ਆ ਭਰਾਵੋ, 18,000 ਦਾ ਟਰੈਕਟਰ ਲੈ ਜਾਓ। ਵੀਡੀਓ ਸ਼ੇਅਰ ਕਰਕੇ ਆ ਜਾਓ, ਹੋਰ ਵੀ ਮਾਣ ਤਾਣ ਹੋ ਜੂਗਾ। ਪਿੰਡ ਬਾਈ ਦਾ ਹੈਗਾ ਰਾਮਨਗਰ। ਤੇ ਆਪਣਾ ਕੀ ਤੇ ਫੋਨ ਨੰਬਰ ਦੱਸ ਦੇ।
99880 83600।
ਠੀਕ ਹੈ। ਤੇ ਭਰਾਵੋ, ਜੇ ਇਹਨਾਂ ਟਰੈਕਟਰਾਂ ਦੇ ਵਿੱਚੋਂ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਇਆ ਤਾਂ ਬਾਈ ਦਾ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ ਤੇ ਦੱਸਤਾ ਆਪਾਂ, ਪਿੰਡ ਰਾਮਨਗਰ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਤੋਂ ਸਾਰਾ 3-4 ਕਿਲੋਮੀਟਰ ਪਿੰਡ ਆ ਬਾਈ ਦਾ, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ, ਘਰੋਂ ਵਾਹ ਕੇ ਟਰੈਕਟਰ ਚੈੱਕ ਕਰਕੇ ਲਿਜਾ ਸਕਦੇ ਹੋ। ਵੀਡੀਓ ਬਾਈ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਨਵੇਂ ਟਰੈਕਟਰਾਂ ਦੀ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਬਾਈ।